ਕਿ ਦੋਵੇਂ ਭਰਾ ਕਲਾਨੌਰ ਦੇ ਰਹਿਣ ਵਾਲੇ ਸੀ। ਕੁਝ ਬਿਮਾਰੀ ਹੋਈ ਪਿਤਾ ਨੂੰ, ਪਿਤਾ ਚੜ੍ਹਾਈ ਕਰ ਗਿਆ, ਮੌਤ ਹੋ ਗਈ। ਮਾਂ ਇਹਨਾਂ ਦੋਵਾਂ ਪੁੱਤਾਂ ਨੂੰ ਲੈ ਕੇ ਪੇਕੇ ਲਾਹੌਰ ਦੇ ਨੇੜੇ ਮੁਜੰਗ ਪਿੰਡ ਚਲੀ ਗਈ, ਜਿੱਥੇ ਇੱਕ ਸਾਧੂ ਗੁਰੂ ਕੇ ਬਖਸ਼ੇ ਹੋਏ ਭਾਈ ਪਿਰਥੀ ਜੀ, ਦਸਵੇਂ ਪਾਤਸ਼ਾਹ ਦੇ ਬੜੇ ਪਿਆਰੇ, ਉਹਨਾਂ ਨਾਲ ਲਖਪਤ ਰਾਏ ਦੀ ਮੁਲਾਕਾਤ ਹੁੰਦੀ ਹੈ। ਇਹ ਘੁੰਗਣੀਆਂ ਵੇਚਦਾ ਸੀ, ਉਹਨਾਂ ਨੂੰ ਘੁੰਗਣੀਆਂ ਦਿੱਤੀਆਂ, ਉਹਨਾਂ ਨੇ ਅਸੀਸ ਦੇ ਦਿੱਤੀ, ਤੇਰਾ ਦਿਲ ਬੜਾ ਵੱਡਾ ਹੈ, ਤੂੰ ਦੀਵਾਨ ਹੋਣਾ ਚਾਹੀਦਾ। ਦੀਵਾਨ ਬਣ ਗਿਆ। ਉਹਨਾਂ ਦਾ ਅਦਬ ਸਾਰੀ ਜ਼ਿੰਦਗੀ ਕਰਦਾ ਰਿਹਾ। ਜਦੋਂ ਵੀ ਕੋਈ ਲੋੜਵੰਦ ਭਾਈ ਪਿਰਥੀ ਜੀ ਕੋਲ ਆਣ ਕੇ ਕਹਿੰਦਾ, ਜੀ ਮੇਰੀ ਮਦਦ ਕਰ ਦਿਓ, ਤੇ ਭਾਈ ਪਿਰਥੀ ਜੀ ਲਿਖ ਕੇ, ਇਹਦੇ ਕੋਲ ਕੋਈ ਰੁੱਕਾ, ਜੋ ਵੀ ਉਹਨਾਂ ਨੂੰ ਚੀਜ਼ ਲੱਭਦੀ, ਉਹਦੇ ਤੇ ਜਿੰਨੀ ਰਕਮ ਭੇਜਦੇ ਰਹੇ ਲਿਖ ਕੇ, ਓਨੀ ਰਕਮ ਇਹ ਦੇ ਦਿੰਦਾ ਰਿਹਾ। ਉਸ ਤੋਂ ਬਾਅਦ ਵੀ ਉਹਨਾਂ ਦੀ ਗੱਦੀ ਦੇ ਉੱਤੇ ਜਿਹੜੇ ਅਗਲੇ ਸਤਪੁਰਸ਼ ਬੈਠੇ, ਗੁਸਾਈ ਜਗਤ ਭਗਤ ਜੀ, ਉਹਨਾਂ ਦਾ ਵੀ ਅਦਬ ਕਰਦਾ ਰਿਹਾ। ਪਰ ਜਿਉਂ-ਜਿਉਂ ਮਰਤਬਾ ਵੱਧਦਾ ਗਿਆ, ਰੁਤਬਾ ਵੱਧਦਾ ਗਿਆ, ਧਨ ਵੱਧਦਾ ਗਿਆ, ਤਿਉਂ-ਤਿਉਂ ਮੱਤ ਮਾਰੀਂਦੀ ਰਹੀ। ਮੁਗਲਾਂ ਦੇ ਨਾਲ ਭਾਈਵਾਲ ਬਣਨ ਲੱਗ ਪਿਆ ਸਿੱਖਾਂ ਦੇ ਉੱਤੇ ਜ਼ੁਲਮ ਕਰਨ ਵਾਸਤੇ। ਜਿੱਥੇ ਉਹ ਸਿਰਾਂ ਦੇ ਮੁੱਲ ਪਾਉਂਦੇ ਸੀ, ਉੱਥੇ ਇਹਨੇ ਵੀ ਨਾਲ ਨਾਲ ਵੱਧ ਵੱਧ ਕੇ ਉਹਨਾਂ ਜਿਨ੍ਹਾਂ ਦੇ ਵਿੱਚ ਬਹਿਣਾ, ਜਿਨ੍ਹਾਂ ਵਿੱਚ ਰਹਿਣਾ, ਉੱਦਾਂ ਦੀ ਹੀ ਬਿਰਤੀ ਹੋ ਗਈ, ਉੱਦਾਂ ਦਾ ਹੀ ਸੁਭਾਅ ਹੋ ਗਿਆ, ਮੱਤ ਮਾਰੀ ਗਈ। ਇਹ ਦੁਨੀਆ ਦਾ ਧਨ ਹੈ, ਇਹਦੇ 'ਚ ਕੋਈ ਅਤਕਥਨੀ ਨਹੀਂ। ਕਈ ਵਾਰ ਜਦੋਂ ਬੰਦੇ ਕੋਲ ਲੋੜ ਤੋਂ ਵੱਧ ਆ ਜਾਂਦਾ ਹੈ ਤੇ ਬੰਦਾ ਪੈਰ ਛੱਡਦਿਆਂ ਸਮਾਂ ਨਹੀਂ ਲਾਉਂਦਾ। ਲਖਪਤ ਰਾਏ ਨੇ ਪੈਰ ਛੱਡ ਦਿੱਤੇ, ਉਹਨੂੰ ਇਹ ਭੁੱਲ ਗਿਆ ਵੀ ਮੇਰੀ ਸ਼ੁਰੂਆਤ ਕਿੱਥੋਂ ਹੋਈ ਹੈ। ਸਿੱਖਾਂ ਦੇ ਉੱਤੇ ਜ਼ੁਲਮ ਕਰਨੇ, ਭਾਈ ਮਨੀ ਸਿੰਘ ਵਰਗੇ ਗੁਰਸਿੱਖ ਦੇ ਉੱਤੇ, ਹੋਰ ਵੀ ਜਿੱਥੇ ਕਿਤੇ, ਇੱਥੋਂ ਤੱਕ ਵੀ ਕਿ ਮੱਸੇ ਰੰਗੜ ਨੂੰ ਜਿਹੜਾ ਬਿਠਾਇਆ ਗਿਆ ਸੀ ਦਰਬਾਰ ਸਾਹਿਬ, ਉਹਦੇ ਵਿੱਚ ਵੀ ਪੂਰਾ ਪੂਰਾ ਸਹਿਯੋਗ ਸੀ ਇਹਦਾ। ਜਿੰਨੀਆਂ ਵੀ ਕਾਰਵਾਈਆਂ ਜਦੋਂ ਇਹ ਦੀਵਾਨ ਬਣਿਆ, ਉਸ ਤੋਂ ਬਾਅਦ ਸਿੱਖਾਂ ਦੇ ਵਿਰੁੱਧ ਹੋਈਆਂ, ਹਰੇਕ 'ਚ ਹੀ ਸ਼ਾਮਲ ਹੁੰਦਾ ਰਿਹਾ। ਤੇ ਹੌਲੀ ਹੌਲੀ ਮੱਤ ਦੇ ਉੱਤੇ ਪਰਦਾ ਪੈਂਦਾ ਪੈਂਦਾ ਇੰਨਾ ਕੁ ਪੈ ਗਿਆ, ਜਿਹੜਾ ਬਚਨ ਮਹਾਰਾਜ ਨੇ ਕਿਹਾ, ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ, ਉਹ ਅਵਸਥਾ ਹੋ ਗਈ, ਉਹ ਹਾਲਤ ਹੋ ਗਈ। ਅੱਜ ਹੁਣ ਭਰਾ ਦੀ ਮੌਤ ਦੀ ਖਬਰ ਆਈ। ਪਹਿਲਾਂ ਤੇ ਭਰਾ ਸਿੱਖਾਂ ਦੇ ਸਿਰ ਵੱਢ ਕੇ ਭੇਜਦਾ ਸੀ, ਤੇ ਅੱਜ ਜਦੋਂ ਭਰਾ ਦਾ ਵੱਢਿਆ ਸਿਰ ਆਇਆ, ਬੌਖਲਾ ਗਿਆ, ਬੌਂਦਲ ਗਿਆ ਆਪਣੇ ਆਪ ਦੇ ਵਿੱਚ। ਦਰਬਾਰ 'ਚ ਗਿਆ ਯਹੀਆ ਖਾਂ ਦੇ, ਆਪਣੀ ਪੱਗ ਸਿਰ ਤੋਂ ਲਾਹ ਕੇ ਉਹਦੇ ਅੱਗੇ ਰੱਖ ਦਿੱਤੀ। ਕਹਿਣ ਲੱਗਾ, ਜੀ ਹਜ਼ੂਰ, ਕੀ ਖੱਟਿਆ ਮੈਂ, ਮੇਰੇ ਭਰਾ ਨੇ ਇਸ ਦਰਬਾਰ ਦੀ ਚਾਕਰੀ ਕਰਕੇ, ਵਫਾਦਾਰੀ ਕਰਕੇ, ਸਿੱਖੜਿਆਂ ਨੇ ਮੇਰੇ ਭਰਾ ਦਾ ਸਿਰ ਵੱਢ ਦਿੱਤਾ।
ਹੁਣ ਤੁਸੀਂ ਮੈਨੂੰ ਤਾਕਤ ਦਿਓ, ਮੈਂ ਲਖਪਤ ਰਾਏ ਖੱਤਰੀ, ਗੁਰੂ ਨਾਨਕ ਨਾਮ ਖੱਤਰੀ ਨੇ ਇਸ ਧਰਮ ਨੂੰ ਸ਼ੁਰੂ ਕੀਤਾ ਸੀ, ਉਹ ਵੀ ਖੱਤਰੀ ਸੀ। ਮੈਂ ਲਖਪਤ ਰਾਏ ਖੱਤਰੀ ਸਿਰ ਤੇ ਪੱਗ ਉਸ ਦਿਨ ਰੱਖਾਂਗਾ ਜਿਸ ਦਿਨ ਇਸ ਧਰਮ ਨੂੰ ਦੁਨੀਆ ਚੋਂ ਖਤਮ ਕਰ ਦਿਆਂਗਾ। ਦੂਜਾ ਉਹਨੇ ਕਿਹਾ, ਅੱਜ ਤੋਂ ਬਾਅਦ, ਜਦੋਂ ਯਹੀਆ ਖਾਨ ਨੇ ਸ਼ਾਬਾਸ਼ੀ ਦੇ ਦਿੱਤੀ ਨਾ ਵੀ ਬਹੁਤ ਚੰਗਾ, ਮੇਰੇ ਵੱਲੋਂ ਪੂਰੀ ਤੈਨੂੰ ਜਿੰਨੀ ਹੋ ਸਕੇਗਾ ਮਦਦ ਮਿਲੇਗੀ, ਜਿੰਨੀ ਫੌਜ ਕਹੇਂਗਾ ਦਾਂਗਾ, ਪਰ ਤੂੰ ਇੱਕ ਵਾਰੀ ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦੇ। ਇਹਨੇ ਕਿਹਾ, ਪੱਗ ਸਿਰ ਤੇ ਉਦੋਂ ਰੱਖਾਂਗਾ ਜਿੱਦੇ ਸਿੱਖ ਧਰਮ ਖਤਮ ਕਰਤਾ। ਦੂਜਾ ਐਲਾਨ ਕਰ ਦਿੱਤਾ ਲਾਹੌਰ ਦੇ ਵਿੱਚ, ਸਾਰੇ ਕਿਤੇ ਸੂਬੇ ਦੇ ਵਿੱਚ, ਕੋਈ ਗੁੜ ਨੂੰ ਗੁੜ ਨਾ ਕਵੇ। ਕਿਉਂ? ਗੁੜ ਕਿਹਾਂ ਗੁਰ ਯਾਦ ਆਉਂਦਾ ਹੈ, ਗੁਰ ਕਿਹਾਂ ਗੁਰੂ ਗੋਬਿੰਦ ਸਿੰਘ ਯਾਦ ਆਉਂਦਾ ਹੈ। ਕੀ ਕਹੀਏ ਜੀ? ਗੁੜ ਨੂੰ ਭੇਲੀ ਕਿਹਾ ਕਰੋ। ਤੇ ਕਮਾਲ ਦੀ ਗੱਲ ਇਹ ਹੈ, ਅੱਜ ਤੱਕ ਵੀ ਲਾਹੌਰ 'ਚ ਗੁੜ ਨੂੰ ਭੇਲੀ ਹੀ ਕਹਿੰਦੇ ਨੇ, ਅੱਜ ਵੀ। ਤੀਜਾ ਇਹਨੇ ਕਿਹਾ, ਕੋਈ ਗ੍ਰੰਥ ਨੂੰ ਗ੍ਰੰਥ ਨਾ ਕਵੇ। ਕੀ ਕਹੀਏ? ਕਹਿੰਦਾ ਪੋਥੀ ਕਵੋ। ਗ੍ਰੰਥ ਕਿਹਾਂ ਗੁਰੂ ਗ੍ਰੰਥ ਸਾਹਿਬ ਚੇਤੇ ਆਉਂਦਾ। ਜਿੰਨੀਆਂ ਇਹਨੂੰ ਪੋਥੀਆਂ ਮਿਲੀਆਂ, ਬਾਣੀ ਦੇ ਗੁਟਕਾ ਸਾਹਿਬ ਮਿਲੇ, ਇਹਨੇ ਜਾਂ ਤੇ ਅੱਗਾਂ ਲਵਾਤੀਆਂ, ਜਾਂ ਖੂਹਾਂ 'ਚ ਸਟਾਤੀਆਂ, ਜਾਂ ਰਾਵੀ 'ਚ ਸਟਾਤੀਆਂ। ਇਹ ਪਹਿਲੀ ਵਾਰ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ, ਬੀੜਾਂ ਦੀ, ਪੋਥੀਆਂ ਦੀ ਪਹਿਲੀ ਵਾਰ ਜੇ ਬੇਅਦਬੀ ਕੀਤੀ ਤੇ ਇਹਨੇ ਕੀਤੀ। ਉਸ ਤੋਂ ਬਾਅਦ ਇਹਨੇ ਆਪਣਾ ਜਿਹੜਾ ਗੁੱਸਾ ਕੱਢਣਾ ਸੀ, ਲਾਹੌਰ ਦੇ ਜਿੰਨੇ ਆਮ ਘਰਬਾਰੀ ਸਿੱਖ ਸਨ, ਇੱਕ ਤੇ ਸਿੱਖ ਸੀ ਜਿਹੜੇ ਜੰਗਲਾਂ 'ਚ ਰਹਿੰਦੇ ਸੀ, ਸਿੱਧਾ ਸਰਕਾਰ ਦੇ ਨਾਲ ਆਹਮੋ ਸਾਹਮਣੇ ਜੰਗ ਲੜਦੇ ਸੀ, ਬਾਗੀ ਕਹਿ ਸਕਦੇ ਹਾਂ ਆਪਾਂ, ਖਾੜਕੂ ਕਹਿ ਸਕਦੇ ਹਾਂ। ਇੱਕ ਉਹ ਸੀ ਜਿਹੜੇ ਸਿੱਖੀ 'ਚ ਵੀ ਪੂਰੇ ਸੀ ਪਰ ਘਰ ਰਹਿੰਦੇ ਸੀ, ਕਿਰਤ ਵਿਹਾਰ ਕਰਦੇ ਸੀ, ਬਾਣੀ ਬਾਣੇ ਨਾਲ ਜੁੜੇ ਹੋਏ ਸੀ। ਉਸ ਤੋਂ ਪਹਿਲਾਂ ਜਿਹੜੇ ਤਰੱਦਦ ਹੋਏ, ਜਿਹੜੇ ਜ਼ੁਲਮ ਹੋਏ, ਉਹ ਜ਼ਿਆਦਾਤਰ ਉਹਨਾਂ ਸਿੰਘਾਂ ਤੇ ਹੋਏ ਸੀ ਜਿਹੜੇ ਜੰਗਲਾਂ 'ਚ ਰਹਿ ਕੇ ਸਰਕਾਰ ਦੇ ਆਹਮੋ ਸਾਹਮਣੇ ਜੂਝਦੇ ਸੀ। ਪਰ ਇਹਨੇ ਜਿਹੜੀ ਨਵੀਂ ਪਿਰਤ ਪਾਈ, ਉਹ ਕੀ? ਇਹਨੇ ਘਰਾਂ ਦੇ ਵਿੱਚੋਂ ਜਿਹੜੇ ਆਮ ਘਰਾਂ ਦੇ ਵਿੱਚ ਕਿਰਤ ਵਿਹਾਰ ਕਰਨ ਵਾਲੇ ਸਿੱਖ ਸੀ ਲਾਹੌਰ ਚੋਂ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਐਲਾਨ ਕਰ ਦਿੱਤਾ ਕਿ ਇਹਨਾਂ ਦਾ ਮੈਂ ਸੋਮਵਾਰ ਦੀ ਜਿਹੜੀ ਮੱਸਿਆ ਆ ਰਹੀ ਹੈ, 10 ਮਾਰਚ 1746 ਦਾ ਉਹ ਦਿਨ ਬਣਦਾ ਸੀ, ਉਸ ਦਿਨ ਇਹਨਾਂ ਸਾਰਿਆਂ ਨੂੰ ਸ਼ਹੀਦ ਕਰ ਦਿਆਂਗਾ। ਪ੍ਰਿੰਸੀਪਲ ਸਤਬੀਰ ਸਿੰਘ ਹੁਣਾਂ ਨੇ ਸਾਰਿਆਂ ਦੇ ਖੋਪੜ ਉਤਾਰਨ ਦਾ ਜ਼ਿਕਰ ਕੀਤਾ ਗਿਆ ਕਿ ਖੋਪੜ ਉਤਾਰ ਕੇ ਸ਼ਹੀਦ ਕਰਾਂਗਾ। ਹੁਣ ਇਹ ਜਿਹੜੀ ਖਬਰ ਸੀ ਸਾਰੇ ਕਿਤੇ ਫੈਲੀ ਤੇ ਬੜੇ ਜਿਹੜੇ ਦਾਨੇ ਸਨ, ਸਿਆਣੇ ਲੋਕ ਸਨ ਉਸ ਸਮੇਂ ਲਾਹੌਰ ਦੇ ਵਿੱਚ, ਜਿਨ੍ਹਾਂ ਦੀ ਕੁਝ ਪਹੁੰਚ ਵੀ ਸੀ ਦਰਬਾਰ ਤੱਕ, ਉਹਨਾਂ ਦੇ ਵਿੱਚੋਂ ਦੀਵਾਨ ਕੌੜਾ ਮੱਲ, ਕੁੰਜਾਹੀ ਮੱਲ, ਕਸ਼ਮੀਰੀ ਮੱਲ, ਦੀਵਾਨ ਸੂਰਤ ਸਿੰਘ ਜੀ, ਨਵਾਬ ਦੇਸਰਾਜ ਜੀ, ਇਹ ਜਿੰਨੇ ਮੁਖੀ ਸਨ, ਕੌੜਾ ਮੱਲ ਜੀ, ਇਹ ਸਾਰੇ ਇਕੱਠੇ ਹੋਏ। ਇਹਨਾਂ ਇਕੱਠੇ ਹੋ ਕੇ ਆਣ ਕੇ ਲਖਪਤ ਰਾਏ ਨੂੰ ਕਿਹਾ, ਲਖਪਤ ਰਾਏ, ਵੇਖ, ਜੋ ਹੋਣਾ ਸੀ ਉਹ ਤੇ ਹੋ ਗਿਆ, ਤੇਰਾ ਭਰਾ ਸਿੱਖਾਂ ਦੇ ਸਿਰ ਵੱਢ ਕੇ ਲਾਹੌਰ ਭੇਜਦਾ ਸੀ, ਸਿੱਖਾਂ ਨੇ ਤੇਰੇ ਭਰਾ ਦਾ ਸਿਰ ਵੱਢ ਕੇ ਲਾਹੌਰ ਭੇਜ ਤਾ। ਜੋ ਵਾਪਰਨਾ ਸੀ ਉਹ ਵਾਪਰ ਗਿਆ ਤੇ ਵਾਪਰਿਆ ਮੈਦਾਨੇ ਜੰਗ 'ਚ। ਤੂੰ ਜਿਹੜੇ ਘਰਾਂ ਤੋਂ ਸਿੱਖ ਇਕੱਠੇ ਕੀਤੇ ਨੇ ਆ ਸ਼ਹੀਦ ਕਰਨ ਵਾਸਤੇ, ਇਹਨਾਂ ਦਾ ਦੋਸ਼ ਕੋਈ ਨਹੀਂ ਹੈ, ਇਹਨਾਂ ਦਾ ਕਸੂਰ ਕੋਈ ਨਹੀਂ ਹੈ, ਇਹਨਾਂ ਨੂੰ ਛੱਡ ਦੇ। ਜੇ ਫਿਰ ਵੀ ਤੇਰੇ ਮਨ 'ਚ ਕੋਈ ਗੁੱਸਾ ਹੈ, ਅਸੀਂ ਤੈਨੂੰ ਰੋਕਦੇ ਨਹੀਂ, ਜਾ ਜਿਨ੍ਹਾਂ ਨੇ ਸ਼ਹੀਦ ਕੀਤਾ ਉਹਨਾਂ ਨਾਲ ਜੰਗ ਲੜ ਲੈ, ਜਾ ਉਹਨਾਂ ਨੂੰ ਲੱਭ ਲੈ, ਉਹਨਾਂ ਦੇ ਨਾਲ ਜੰਗ ਲੜ ਲੈ। ਇਹ ਗਿਆ ਸੀ ਐਮਨਾਬਾਦ, ਪਰ ਉਦੋਂ ਤੱਕ ਸਿੰਘ ਉੱਥੋਂ ਜਾ ਚੁੱਕੇ ਸੀ, ਇਹ ਮੁੜ ਆਇਆ ਸੀ। ਕਹਿੰਦੇ ਅਜੇ ਵੀ ਜਾ ਕੇ ਲੱਭ ਲੈ ਸਿੰਘਾਂ ਨੂੰ, ਜਿਹੜੇ ਚਕਰੈਲ ਨੇ, ਜਿਹੜੇ ਜੰਗਲਾਂ 'ਚ ਰਹਿੰਦੇ ਨੇ, ਉਹਨਾਂ ਨਾਲ ਜੰਗ ਲੜ ਲੈ, ਸਾਨੂੰ ਕੋਈ ਪਰਵਾਹ ਨਹੀਂ, ਪਰ ਜਿਹੜੇ ਘਰ 'ਚ ਬੈਠੇ ਨੇ ਇਹਨਾਂ ਦੇ ਉੱਤੇ ਜ਼ੁਲਮ ਨਾ ਕਰ। ਇਹ ਕਹਿਣ ਲੱਗਾ, ਜਿਹੜਾ ਮਰਜ਼ੀ ਸਮਝਾ ਲਓ ਆਣ ਕੇ, ਜੋ ਮਰਜ਼ੀ ਕਹਿ ਲਓ ਆਣ ਕੇ, ਮੈਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਮੈਂ ਇਹਨਾਂ ਨੂੰ ਨਹੀਂ ਛੱਡਣਾ। ਇਹ ਸਾਰੇ ਦੇ ਸਾਰੇ ਖਤਮ ਕਰਾਂਗਾ ਮੈਂ, ਤੇ ਕਰਾਂਗਾ ਵੀ ਸੋਮਵਾਰ ਦੀ ਮੱਸਿਆ ਵਾਲੇ ਦਿਨ। ਸਿੱਖੀ ਦੇ ਵਿੱਚ ਤੇ ਇਹਦਾ ਕੋਈ ਵਿਧਾਨ ਨਹੀਂ ਹੈ, ਪਰ ਹਿੰਦੂ ਧਰਮ ਦੇ ਵਿੱਚ ਸੋਮਵਾਰ ਦੀ ਮੱਸਿਆ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ। ਤੇ ਉਹ ਸਾਰੇ ਹਿੰਦੂ ਸੀ ਜਿਹੜੇ ਸਮਝਾਉਣ ਆਏ ਸੀ, ਉਹ ਵੀ ਕਹਿੰਦੇ, ਚੱਲ ਘੱਟੋ ਘੱਟ ਇਸ ਦਿਨ ਤੇ ਨਾ ਕਰ, ਕਰ ਲੈ, ਇਹਨਾਂ ਨੂੰ ਵੀ ਮਾਰ ਲੈ ਜੇ ਤੂੰ ਮਾਰਨਾ ਹੈ, ਪਰ ਇਸ ਦਿਨ ਤੇ ਇਦਾਂ ਨਾ ਕਰ। ਕਹਿੰਦਾ ਵੀ ਕਰਨਾ ਵੀ ਹੈ ਤੇ ਕਰਨਾ ਵੀ ਇਸੇ ਦਿਨ। ਸਾਰੇ ਮੁੜ ਗਏ, ਕਿਸੇ ਦੀ ਨਾ ਮੰਨੀ। ਜਦੋਂ ਮੱਤ ਤੇ ਪੜਦਾ ਪੈਂਦਾ ਨਾ, ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਉਹਨੂੰ ਚੀਕਾਂ ਮਾਰ ਕੇ ਵੀ ਕੋਈ ਬੰਦਾ ਸਮਝਾਵੇ ਨਾ, ਕੂਕਾਂ ਵੀ ਮਾਰੇ, ਫਰੀਦਾ ਕੂਕੇਂਦਿਆਂ, ਚਾਂਗੇਂਦਿਆਂ, ਮੱਤੀ ਦੇਂਦਿਆਂ ਨਿਤ, ਜੋ ਸ਼ੈਤਾਨ ਵੰਝਾਇਆ ਸੇ ਕਿਤ ਫੇਰੈ ਚਿੱਤ। ਕਹਿੰਦੇ ਉਹ ਬੁਰਾਈ ਵੱਲੋਂ ਕਿੱਥੋਂ ਆਪਣੇ ਚਿੱਤ ਨੂੰ ਫੇਰਦਾ, ਜਿਹਨੂੰ ਸ਼ੈਤਾਨ ਇੱਕ ਵਾਰੀ ਆਹਰੇ ਲਾ ਲਵੇ, ਜਿਹਦੀ ਮੱਤ ਤੇ ਪੜਦਾ ਪੈ ਜਾਵੇ। ਫਿਰ ਵੀ ਇਹਨਾਂ ਦਾਨਿਆਂ ਨੇ ਇੱਕ ਕੋਸ਼ਿਸ਼ ਹੋਰ ਕੀਤੀ। ਇਹ ਗਏ ਗੁਸਾਈ ਜਗਤ ਭਗਤ ਜੀ ਦੇ ਕੋਲ, ਜਿਨ੍ਹਾਂ ਨੂੰ ਇਹ ਆਪਣਾ ਗੁਰੂ ਮੰਨਦਾ ਸੀ ਵੀ ਗੁਰੂ ਦੀ ਤੇ ਮੰਨੇਗਾ ਘੱਟੋ ਘੱਟ। ਉਹਨਾਂ ਨੂੰ ਜਾ ਕੇ ਬੇਨਤੀ ਕੀਤੀ, ਜੀ ਇਹਨੂੰ ਸਮਝਾਓ ਜਾ ਕੇ। ਗੁਸਾਈ ਜਗਤ ਭਗਤ ਆਪ ਆਏ, ਉਹਨਾਂ ਆਣ ਕੇ ਸਮਝਾਉਣ ਦਾ ਯਤਨ ਕੀਤਾ। ਇਹ ਕਹਿਣ ਲੱਗਾ, ਗੁਰੂ ਜੀ, ਆਪਣੇ ਡੇਰੇ ਜਾਓ, ਜਾ ਕੇ ਰੱਬ ਰੱਬ ਕਰੋ, ਰਾਮ ਰਾਮ ਕਰੋ, ਗੁਰੂ ਗੁਰੂ ਕਰੋ ਜੋ ਕਰਨਾ ਹੈ, ਪਰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰਿਓ। ਜੇ ਰੱਬ ਆਪ ਵੀ ਆਣ ਕੇ ਮੈਨੂੰ ਕਹਵੇ ਵੀ ਇਹਨਾਂ ਸਿੱਖਾਂ ਨੂੰ ਛੱਡ ਦਿਓ ਤੇ ਮੈਂ ਨਹੀਂ ਛੱਡਦਾ। ਗੁਸਾਈ ਜਗਤ ਭਗਤ ਹੋਣਾਂ ਨੇ ਇੱਕ ਗੱਲ ਕਹੀ, ਫਿਰ ਕਹਿਣ ਲੱਗੇ, ਲਖਪਤ ਰਾਏ, ਆਪਣੀਆਂ ਤੂੰ ਕਹਿ ਤੀਆਂ, ਅਸੀਂ ਸੁਣ ਲਈਆਂ, ਅਸੀਂ ਇੱਕ ਕਹਿੰਦੇ ਆਂ, ਸਾਡੀ ਸੁਣ ਲਈਂ। ਕੀ? ਜਿਹੜੇ ਪਾਣੀਓਂ ਉੱਗੀ ਹੈ ਨਾ, ਉਸੇ ਪਾਣੀਓਂ ਮਰਾਂਗੇ।
ਤੇਰੀ ਸ਼ੁਰੂਆਤ ਕਿੱਥੋਂ ਹੋਈ ਸੀ, ਯਾਦ ਕਰ ਲੈ। ਜਿਹੜੇ ਪਾਣੀਓਂ ਉੱਗੀ ਐ, ਉਸੇ ਪਾਣੀ ਮਾਰਾਂਗੇ। ਤੇਰੀ ਜੜ੍ਹ ਨਾ ਰਹੂ ਤੇ ਖਾਲਸਾ ਦਿਨੋਂ ਦਿਨ ਵਧੇਗਾ, ਇਹਨੂੰ ਤੂੰ ਰੋਕ ਨਹੀਂ ਸਕਦਾ। ਇਹ ਕਿਸੇ ਬੰਦੇ ਦਾ ਲਾਇਆ ਹੋਇਆ ਬੂਟਾ ਨਹੀਂ ਹੈ, ਇਹ ਗੁਰੂ ਨਾਨਕ ਦੀ ਲਾਈ ਹੋਈ ਜੜ੍ਹ ਹੈ ਤੇ ਇਹਨੂੰ ਕੋਈ ਪੁੱਟ ਨਹੀਂ ਸਕਦਾ। ਤੂੰ ਜੋ ਕਰਨਾ ਕਰ ਲੈ। ਇੰਨਾ ਕਹਿ ਕੇ ਗੁਸਾਈ ਜਗਤ ਭਗਤ ਆ ਗਏ। ਇਹਨੇ 10 ਮਾਰਚ ਦੇ ਦਿਨ ਸਾਰੇ ਸਿੱਖ, ਕਰੀਬਨ 3000 ਦੇ ਕਰੀਬ ਉਹ ਸਿੱਖ ਸਨ, ਸਾਰਿਆਂ ਨੂੰ ਸ਼ਹੀਦ ਕਰ ਦਿੱਤਾ।